ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਾਂ ਪਹੁੰਚ ਚੁੱਕੇ ਹਾਂ ਬਾਈ ਸਰਵਨ ਸਿੰਘ ਕੋਲ, ਪਿੰਡ ਪੱਡੇ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਤੇ ਅੱਜ ਵੀ ਬਾਈ ਕੋਲ ਕੋਈ ਹੈਗੇ ਛੇ ਸੱਤ ਦੇ ਲਗਭਗ ਪਸ਼ੂ ਹੈਗੇ ਆ। ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸੰਦੀਪ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ। ਹੋਰ ਬਾਈ ਜੀ
ਬਸ ਬਹੁਤ ਵਧੀਆ, ਪਰਿਵਾਰ ਠੀਕ?
ਸਭ ਠੀਕ ਹੈ ਜੀ?
ਚਲੋ ਠੀਕ ਠਾਕ, ਵਧੀਆ ਹੀ ਚਾਹੀਦਾ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ।
ਬਿਲਕੁਲ ਜੀ।
ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤ ਰੱਖੇ।
ਤਾਂ ਬਖਸ਼ ਬਸ।
ਤੰਦਰੁਸਤੀ ਅੱਜ ਦੇ ਸਮੇਂ 'ਚ ਬਹੁਤ ਸੰਦੀਪ ਜ਼ਰੂਰੀ ਆ। ਤੇ ਬਾਕੀ ਸੰਦੀਪ ਜੀ, ਆਪਣਾ ਹਰ ਵਾਰ ਦੀ ਤਰ੍ਹਾਂ ਇੱਕੋ ਹੀ ਮੈਸੇਜ ਹੁੰਦਾ ਵਾ ਕਿ ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ, ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸੇਵਾ ਸਤਿਕਾਰ ਕਰਿਆ ਕਰੋ। ਅਨਮੋਲ ਖਜ਼ਾਨੇ ਆ, ਇਹਨਾਂ ਨੂੰ ਸਾਂਭ ਸਾਂਭ ਰੱਖੋ।
ਬਿਲਕੁਲ ਜੀ।
ਜਿਨ੍ਹਾਂ ਦੇ ਘਰ ਬਜ਼ੁਰਗ ਆ, ਉਹਨਾਂ ਦੇ ਘਰ ਰੌਣਕਾਂ ਬਹੁਤ ਰਹਿੰਦੀਆਂ।
ਹਾਂਜੀ ਹਾਂਜੀ
ਤੇ ਇੰਨੀ ਕੁ ਸੇਵਾ ਕਰੋ ਕੋਈ ਜਾਣ ਤੇ ਪਛਤਾਵਾ ਕੋਈ ਨਾ ਹੋਵੇ ਵੀ ਸਾਡੇ ਕੋਲ ਕੋਈ ਕਮੀ ਰਹਿ ਗਈ ਸੀ।
ਬਿਲਕੁਲ ਜੀ, ਕਮੀ ਨਹੀਂ, ਬਿਲਕੁਲ ਜੀ,
ਇੰਨੀ ਜ਼ਿਆਦੀ ਸੇਵਾ ਤੇ ਸਤਿਕਾਰ ਤੇ ਸਮਾਂ ਦਿਆ ਕਰੋ। ਸਮੇਂ ਦੀ ਬਹੁਤ ਜ਼ਰੂਰਤ ਵਾ ਸੰਦੀਪ ਜੀ। ਅੱਜ ਕੱਲ੍ਹ ਸਮਾਂ ਨਹੀਂ ਹੈਗਾ, ਬਜ਼ੁਰਗ ਸਮਾਂ ਭਾਲਦੇ ਵੀ ਸਮਾਂ ਜ਼ਰੂਰੀ ਹੋਣਾ ਚਾਹੀਦਾ ਹੈਗਾ ਵਾ, ਤੇ ਸਮਾਂ ਦਿਆ ਕਰੋ ਜਿੰਨੇ ਵੱਧ ਤੋਂ ਵੱਧ ਹੋ ਸਕਦਾ ਹੈਗਾ ਵਾ।
ਬਿਲਕੁਲ ਜੀ।
ਤੇ ਬਾਕੀ ਸੰਦੀਪ ਜੀ, ਮਾਲ ਤੇ ਆਪਣੇ ਕੋਲ ਬੱਚਾ ਵੇਖਿਓ, ਖੋਲ ਦਿਓ ਮੱਝ ਥੱਲੇ ਕੱਟੀ ਆ, ਰਾਤੀ ਸੂਈ, ਪਰ ਇਹਦਾ ਕੋਈ ਅੰਤ ਨਹੀਂ
ਅੱਛਾ, ਹਾਂਜੀ।
ਖੋਲਣਾ ਭਾਈ।
ਕਿਸੇ ਪੱਖੋਂ ਵੀ।
ਲੇਵਾ ਰਸੀਆਂ ਬਾਈ ਹੈ।
ਇੱਧਰ ਆ, ਇਦਾਂ ਦੇ ਖੋਲ ਦਿਓ ਮਾੜਾ ਜਿਹਾ, ਇਦਾਂ ਦੇ ਲੇਵੇ ਸੰਦੀਪ ਜੀ ਲੱਗਦੇ ਨਹੀਂ।
ਹਾਂ ਆਹ
ਇੱਧਰ ਆਇਓ ਕੈਮਰਾ ਮੈਨ।
ਇਹ ਇਹ
ਕੱਟੀ ਲਬਾਈ ਸਿੰਗ ਪੱਖੋਂ ਕਿਸੇ ਪੱਖੋਂ ਵੀ ਉਧਰੋਂ ਆਈ ਵੀਰ ਜੀ।
ਉਧਰੋਂ ਆਈ ਜੀ, ਵੇਖੋ।
ਇਹਨਾਂ ਕੋਲ ਨਾ ਪੰਜਵੀਂ ਛੇਵੀਂ ਕੱਟੀ ਆ, ਇਹ ਪਹਿਲੀ ਨਹੀਂ ਇਹਨਾਂ ਕੋਲ, ਇਹਨਾਂ ਕੋਲ ਛੇਵੀਂ ਕੱਟੀ ਆ।
ਅੱਛਾ,
ਤੇ ਇਹਨਾਂ ਨੇ ਵਿਚਾਰੇ ਨੇ ਅੱਜ ਤੱਕ ਆਪਣੇ ਨਾਲ ਇਹਨਾਂ ਦਾ ਮਾਲ ਦਿੱਤਾ ਨਾ ਆਪਣੇ ਕੋਲੋਂ।
ਹਾਂਜੀ ਹਾਂਜੀ ਹਾਂਜੀ।
ਵੇਖ, ਇਹਨੂੰ ਪਤਾ ਹੈਗਾ ਕੱਟੀ ਨੂੰ, ਵੇਖ।
ਹਾਂ, ਨਹੀਂ ਬਾਈ, ਠੀਕ ਆ।
ਤੇ ਸੰਦੀਪ ਜੀ, ਇਹਨਾਂ ਦੀ ਇੱਕ ਵੀ ਮੈਂਹ ਖੋਟੀ ਨਹੀਂ ਨਿਕਲੀ, ਸਾਰਾ ਹੀ ਮਾਲ ਉਹਨਾਂ ਦਾ ਘਰ ਦਾ।
ਹੂੰ ਹੂੰ ਹੂੰ
ਤੇ ਅਜੇ ਮਈਆਂ ਦੋ ਹੋਰ ਆਉਣੀਆਂ ਵਾ ਇਹਨਾਂ ਕੋਲੋਂ, ਦਸ ਦਸ ਦਿਨ ਦੀਆਂ ਕੱਚੀਆਂ ਵਾ ਤੇ ਲਈਆਂ ਵਾ ਉਹਨਾਂ ਦੇ ਕੋਲੋਂ।
ਬਿਲ ਹਾਂਜੀ ਹਾਂਜੀ
ਤੇ ਮੈਂ ਇਹੋ ਵੇਖਣ ਡਿਆ ਵੀ ਸਾਂਭਦੀ ਆ ਕਿ ਥੋੜਾ ਸਾਂਭਦੇ ਆ ਲੈ, ਇਹ ਵੀ ਤੇ ਕੋਈ ਥਣ ਦਾ ਗਿੱਠ ਗਿੱਠ ਤੇ ਥਣ ਲੱਗਾ, ਇੰਨੀਆਂ ਬਰੀਕੀਆਂ ਨਾ ਮੈਂ ਦੇ ਕੋਲੋਂ ਕਿ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਹਾਂਜੀ, ਬਿਲਕੁਲ ਜੀ। ਕਿਦੋਂ ਸੂਈ ਬਾਈ ਇਹ?
ਇਹ ਰਾਤੀ ਸੂਈ ਆ, ਰਾਤ ਦੀ ਸੂਈ ਆ ਜੀ।
ਰਾਤੀ ਸੂਈ ਆ।
ਇੱਧਰ ਆ, ਇੱਥੇ ਆ, ਅਜੇ ਥਣ ਥੁਣ ਨਹੀਂ ਪਾਉਣਾ ਉਹਨਾਂ ਨੂੰ ਬੱਚੇ ਨੂੰ।
ਹੂੰ
ਆ ਦੇਖੋ ਕੋਈ
ਆ
ਆ ਗਈ ਮੈਂ ਥੋੜਾ ਕਰ ਸੰਦੀਪ ਜੀ, ਇੱਕ ਵਾਰਾ ਥਾਣ ਵੇਖ ਤੇ ਕੀ ਆ।
ਹਾਂ ਠੀਕ ਹੈ ਆ
ਕੈਮਰਾਮੈਨ ਜੀ ਇੱਧਰ ਅੱਗੇ ਆ ਤੈਨੂੰ ਮੈਂ ਵਿਖਾਵਾਂ।
ਉਧਰ ਆਓ।
ਇੱਧਰ ਵੇਖ, ਵੇਖ ਪ੍ਰੈਸ਼ਰ ਸੰਦੀਪ ਜੀ, ਵੇਖ ਵੇਖ।
ਹਾਂ ਹਾਂਜੀ, ਹਾਂ ਠੀਕ ਆ, ਬਹੁਤ ਧਾਰ ਵਧੀਆ ਬਾਈ ਜੀ।
ਅੱਜ ਤੂੰ ਵੀ ਬਹਿ ਕੇ ਮਾਰ ਕੇ ਵੇਖ ਲੈ ਵੀ ਇਦਾਂ ਦੀ ਕੱਟੀ ਨੂੰ ਧਾਰ ਨਹੀਂ ਲੱਗਦੀ ਕਿਤੇ। ਵੇਖ ਇੱਧਰ ਮਾਰ,
ਨਹੀਂ ਠੀਕ ਹੈ ਬਾਈ ਜੀ, ਬਹੁਤ ਚੋਈ ਵਧੀਆ ਪੋਲੀ ਧਾਰ।
ਵੇਖਿਆ ਸੰਦੀਪ ਜੀ, ਜਿਆਦੀ ਪੋਲੀ ਭਾਵੇਂ ਹੈ ਤੋਰੀਏ
ਤੇ ਤੋਰੀਏ ਜੀ ਫਿਰ ਇਹਨੂੰ, ਤੋਰੀਏ, ਤੋਰੋ। ਦੇਖੋ ਵੱਡੀ ਝੋਟੀ ਹੈ ਜੀ ਪੂਰੀ। ਹੁਣ ਤੁਸੀਂ ਆਪ ਆਈ ਨਾ ਦੁੱਧ ਕਿੰਨਾ ਕਰਨਾ ਇਹਨੇ, ਚੈੱਕ ਕਰੋ ਕਰਾਂ ਦੀ।
ਵੱਡੀ ਬੰਦੇ ਦੇ ਸਿਰ ਬਰਾਬਰ। ਵੇਖ ਐਰੀਆ ਤੁਸੀਂ ਲਾਓ, ਠੰਡੀ ਸਾਰਾ ਕੁਝ ਵੇਖ ਲਿਆ ਨੇ ਤੇ ਰਾਤ ਦੀ ਸੂਈ ਕੱਟੀ ਕਿੱਥੇ ਇੰਨੀ ਠੰਡੀ ਹੁੰਦੀ।
ਹਾਂ ਨਾ ਨਾ ਬਿਲਕੁਲ ਸਹੀ ਗੱਲ ਹੈ।
ਵੇਖ ਇੱਕ ਕਰਾਂ ਨਾ ਆ ਕੈਮਰਾਮੈਨ ਜੀ, ਇੱਧਰ ਵੇਖ, ਇੱਧਰ ਵੇਖ ਸੰਦੀਪ ਜੀ, ਇੱਧਰ ਵੇਖ,
ਹਾਂ ਆ ਖਾਓ, ਸਿੰਘ ਵੀ ਖਾਓ ਆ ਇੱਥੇ ਆ ਕੱਦ ਵੇਖ ਝੋਟੀ ਦਾ।
ਵੇਖ ਕੱਦ ਕਿੱਥੇ ਆ, ਲੰਬਾਈ ਵੇਖ,
ਤੋਰੋ। ਲਓ ਜੀ ਵੇਖੋ,
ਵੇਖ ਆਹ ਵੇਖ ਸੰਦੀਪ, ਇੱਕ ਆਰਾ ਸਫਾਈ ਵੇਖ ਥੱਲੇ ਥਣ ਦੀ ਕੀ ਲੱਗੀ ਪਈ ਆ।
ਲਾ ਵੀ ਆਈ ਨਹੀਂ ਦੁੱਧ ਕਿੰਨਾ ਕਰਨਾ ਮੈਂ ਨੇ। ਠੀਕ ਆ ਬਾਈ ਜੀ, ਬਹੁਤ ਸਵਾਈ।
ਲੈ ਉਹ
ਆ ਜਾਓ ਆ ਜਾਓ ਜੀ, ਆ ਜਾਓ। ਚੱਲੋ ਨੂੰ
ਜਿਆਦੀ ਠੰਡੀ ਧੀਰੀ ਆ, ਮਤਲਬ ਫੁੱਲ ਹਾਈਟ, ਫੁੱਲ ਹਾਈਟ, ਲੰਬਾਈ ਪੱਖੋਂ ਨਹੀਂ, ਸਿੰਗ ਪੱਖੋਂ ਨੀ, ਕਿਤੇ ਵੀ ਹੱਥ ਨਹੀਂ ਧਰਨ ਦਿੰਦੀ ਕਰਮਾਂ ਵਾਲੀ, ਕਿਉਂਕਿ ਪਰਮਾਤਮਾ ਨੇ ਇਹਨੂੰ ਸਾਰੀਆਂ ਹੀ ਚੀਜ਼ਾਂ ਲਾਤੀਆਂ ਨੇ ਤੇ ਇੱਕ ਅੱਧੀ ਕਮੀ ਰੱਖ ਲੈਂਦਾ ਵਾ, ਪਰ ਇਹਨੂੰ ਨਹੀਂ ਰਹਿਣ ਦਿੱਤੀ ਕੋਈ ਵੀ।
ਲੈ ਫੁੱਲ ਹਾਈਟ ਹੈ ਜੀ। ਹੂੰ ਬਿਲਕੁਲ ਜੀ ਬਿਲਕੁਲ। ਇਹਨੂੰ ਸਾਰੇ ਸਾਰੀਆਂ ਹੀ।
ਸਾਰੀਆਂ ਚੀਜ਼ਾਂ ਦੇ ਦਿੱਤੀਆਂ ਇਹਨੂੰ, ਇਹ ਤੇ ਕਮੀ ਨਹੀਂ ਰੱਖੀ ਉਹਨੇ ਕੋਈ ਨਾ ਕੋਈ। ਇਹ ਸੰਦੀਪ ਜੀ ਇੱਕ ਲੱਖ ਤੇ ਛੱਬੀ ਹਜ਼ਾਰ ਦੀ ਦੇਵਾਂਗੇ ਜੀ, ਛੱਬੀ ਹਜ਼ਾਰ ਦੀ ਪੰਜ ਸੌ ਰੁਪਈਆ ਛੋੜ ਹੋਊਗੀ ਜੀ।
ਹਾਂਜੀ, ਇੱਕ ਲੱਖ ਛੱਬੀ ਹਜ਼ਾਰ ਦੀ, ਪੰਜ ਸੌ ਛੋੜ ਹੋਣੀ ਹੈ ਜੀ। ਚਲੋ ਇਹ ਗੱਭਣ ਜੀ, ਇਹ ਗੱਭਣਾ।
ਇਹ ਗੱਭਣਾ ਇਹ ਸੰਦੀਪ ਜੀ ਹਫ਼ਤਾ ਕੁ ਲੈ ਜੇ, ਸ਼ਾਇਦ ਆਪਾਂ ਪੰਜ ਛੇ ਦਿਨ ਲੈ ਜੇ। ਉਹਦਾ ਆਵੇ ਬਾਣੀ ਤੇ ਬਹੁਤ ਵਾ, ਖਾਣ ਬੜਾ ਵਧੀਆ, ਸਾਰੀ ਪਿੱਛੇ ਨਹੀਂ ਆਊਗੀ।
ਥਾਨ ਥੁਣ ਵੇਖੋ। ਹੂੰ
ਸੂਆ ਪਿਓਰ ਦੂਜਾ ਜੇ।
ਬਾਈ ਜੀ ਪੀਸ ਕੱਢ ਕੇ ਲਿਆਂਦੇ ਪਰ ਲੈ ਕੇ ਸਿਰਾ ਹੀ ਜਾਂਦੇ ਆ। ਅੱਜ ਗਾਵਾਂ ਵੀ ਵਿਖਾਣਾ ਤੁਹਾਨੂੰ, ਗਾਵਾਂ ਵੀ ਵੇਖਣ ਵਾਲੀਆਂ।
ਲੈ ਲਿਆਓ ਲਿਆਓ। ਹਾਂ, ਗਾਵਾਂ ਵੀ ਅੱਜ ਵੇਖ ਕੇ ਹੈਰਾਨ ਆ ਜੇ, ਇੱਕ ਸਿੰਗ ਦਾ ਖੋਖ ਤਾਂ ਪਿਓਰ ਦੂਜਾ ਸੂਆ ਜੇ, ਤੀਜਾ ਨਹੀਂ ਜੇ।
ਹਾਂ ਹਾਂ ਲਓ ਵੇਖੋ ਕਰਾਂ ਦੀ ਪੂਰੀ ਰਾਜੀ ਬਾਜੀ ਵਾਲੀ ਝੋਟੀ।
ਵੇਖ ਇੱਕ ਕਰਾਂ ਲਿਓ ਫੁੱਲ ਰਾਜ ਲੈ ਆ।
ਆ ਜਾਓ ਆ ਜਾਓ ਜੀ, ਆ ਜਾਓ। ਲੈ ਚਲੋ। ਹਾਂਜੀ,
ਇਹ ਸੰਦੀਪ ਜੀ ਚੌਂਹਠ ਹਜ਼ਾਰ ਦੀ ਪੰਜ ਸੌ ਰੁਪਈਆ ਛੋੜ।
ਚੌਂਹਠ ਹਜ਼ਾਰ ਦੀ, ਪੰਜ ਸੌ ਛੋਟ। ਚਲੋ
ਆ ਸੰਦੀਪ ਜੀ ਕੱਟੀ ਬਾਹਲੀ ਚੰਗੀ ਆ, ਪਹਿਲਾ ਸੂਆ, ਇੰਨੀ ਚੰਗੀ ਯਾਦੀ ਆ ਨਾ ਕਿ ਕੋਈ ਗੱਲ ਨਹੀਂ ਕਰਨ ਵਾਲੀ।
ਪਹਿਲਾ ਸੂਆ ਜੀ, ਸੂਈ ਹੈ ਨਾ ਜੀ।
ਹਾਂ, ਬੱਚਾ ਗਿਆ ਹੀ ਮਾਰ, ਅੱਠ ਕਿਲੋ ਦੁੱਧ ਹੀ ਉਹ, ਪਹਾੜੇ ਦੀ ਪੱਕੀ ਉਹ।
ਅੱਛਾ
ਆਹ ਕੈਮਰੇ ਕਰਕੇ ਡਰ ਗਈ, ਭਾਵੇਂ ਚਾਰ ਜਣੇ ਸਾਰੇ ਪਾਸੇ ਫੜ ਲਓ, ਕੋਈ ਭਾਵੇਂ ਚਾਰੇ ਪਾਸੇ ਫੜ ਕੇ ਕੱਲਾ ਕੱਲਾ ਥਾਣ ਫੜ ਕੇ ਨਾ ਤੁਹਾਨੂੰ ਸਿਖਾਵਾਂ, ਮਤਲਬ ਦਵਾਂਗੇ।
ਕੋਈ ਚੱਕਰ ਨਹੀਂ, ਠੀਕ ਹੈ। ਹੂੰ
ਇਹ ਤਾਂ ਸਿਰਫ ਆ ਨਾ ਹੁਣ ਕੈਮਰੇ ਕਰਕੇ ਆਪਾਂ ਪੰਜ ਛੇ ਜਾਣੇ ਆ।
ਹਾਂਜੀ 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 ਹਾਂਜੀ
ਇੰਨੀ ਠੰਡੀ ਨੂੰ ਬੱਚੇ ਬੁੱਚੇ ਦੀ ਕੋਈ ਪਰਵਾਹ ਨਹੀਂ ਜੀ।
ਠੀਕ ਆ।
ਅੱਠ ਕਿਲੋ ਦੁੱਧ ਹੈਗਾ ਜੇ ਤੇ ਚਾਰ ਦੰਦ ਦੀ ਮੂੰਹ
ਲਓ ਜੀ, ਚਾਰ ਦੰਦ ਤੇ ਵੇਖੋ ਝੋਟੀ ਆ ਵੇਖੋ।
ਉਹ ਅੱਗੇ ਹੋਣਾ।
ਵੇਖੋ ਕਰਾਂ ਬੋਰੀ ਝੋਟੀ ਆ, ਦੇਖੋ ਥਾਣ ਵੇਖੋ ਕਰਾਂ, ਕੱਲਾ ਕੱਲਾ ਆਈ ਵੇਖੋ ਥਾਣਾ ਦੀ।
ਵੇਖ ਲੈ ਥਾਣ, ਵੇਖ ਕੇ ਵੇਖ ਲੈ, ਸਫਾਈ ਬਹੁਤ ਲੈ
ਲੈ ਜੀ ਲੈ।
ਬਸ ਇਹ ਕਰਨਾ ਬਸ ਬਸ।
ਹਾਂਜੀ,
ਇਹ ਸੰਦੀਪ ਜੀ ਦਵਾਂਗੇ ਬਵੰਜਾ ਹਜ਼ਾਰ ਦੀ ਤੇ ਪੰਜ ਸੌ ਰੁਪਈਆ ਛੋੜ, ਸਾਢੇ ਇਕਵੰਜਾ ਦੀ।
ਬਸ ਠੀਕ ਆ। ਸਾਢੇ ਇਕਵੰਜਾ ਦੀ ਗਾਵਾਂ ਤਾਂ ਬਾਈ ਉਧਰ ਲੱਗੀ ਹੈ ਪਰਲੀ,
ਆ ਜਾ ਉਧਰੋਂ ਆ ਜਾਣ। ਆ ਸੰਦੀਪ ਜੀ, ਆ ਆ ਆ ਵੇਖ ਲਾ, ਆ ਉਰਲੀ ਦੀ ਜੇਰੀਓ ਤੇ ਆ ਪਰਲੀ ਦੀ ਜੇਰੀਓ, ਸਵੇਰੇ ਦੋਵੇਂ ਸੂਈਆਂ ਹੀ।
ਦੋਵੇਂ ਸੂਈਆਂ ਹੈ ਜੀ।
ਹਾਂ, ਤੈਨੂੰ ਬੱਚਾ ਲਾ ਕੇ ਵਿਖਾਵਾਂ। ਉੱਠ ਉੱਠ ਉੱਠ, ਆ ਮਗਰ ਬੱਚਾ, ਉੱਠ।
ਵਾਹ ਜੀ, ਬੱਚਾ ਆ ਗਿਆ ਬਾਈ ਜੀ।
ਤੇ ਕਰਾਂ ਤੂੰ ਕਿਤੇ ਵੇਖ ਕੇ ਨਾ ਚਵਾਈ ਤੇ ਕਿਤੇ ਗੱਲ ਹੀ ਪਰਾਂ ਦੀ ਆ।
ਹਾਂ,
ਤੇ ਅਜੇ ਅਜੇ ਛੋਟਾ ਜ਼ਿਆਦਾ, ਇਹ ਥੋੜੇ ਚਿਰ ਦਾ ਹੀ ਹੈ, ਜੇਰ ਸੁੱਕੀ ਅਜੇ। ਆ ਇੱਧਰ ਲੈ, ਇੱਧਰ ਆ ਸੰਦੀਪ, ਅਜੇ ਪਰਾਂ ਹੁੰਦੀ, ਇਹਨੂੰ ਕੋਈ ਪਰਵਾਹ ਪਰਵੂ ਨਹੀਂ ਹੁੰਦੀ।
ਇਹ ਇਧਰ ਆਓ, ਕੋਈ ਪਰਵਾਹ ਹੀ ਨਹੀਂ ਜੀ।
ਇੱਧਰ ਆ ਕੈਮਰਾਮੈਨ ਜੀ, ਇੱਧਰ ਅੱਗੇ ਉਹਦੀ ਆ, ਇੱਥੇ ਅੱਗੇ ਖਲੋ, ਜਿਹੜਾ ਪੈਸੇ ਦੇਵੇ ਪਤਾ ਲੱਗੇ।
ਇਹ ਇਧਰ ਆਓ, ਇਧਰ ਆਓ ਕੈਮਰਾ ਜੀ, ਇਧਰ ਆਓ, ਉੱਥੇ ਜਾ। ਆ ਬਸ ਬਸ, ਕਿਉਂ ਵਾਹ ਵਾਹ, ਪ੍ਰੈਸ਼ਰ ਵੇਖੋ।
ਇੱਧਰ ਵੇਖ ਪ੍ਰੈਸ਼ਰ, ਇੱਧਰ ਆ, ਐਦਾਂ ਲੱਪਾਂ ਭਰਦੀ, ਇੱਧਰ ਵੇਖ
ਹੂੰ ਹੂੰ
ਤੇ ਕੋਈ ਰੱਸੀ ਨਹੀਂ।
ਕੋਈ ਰੱਸੀ ਨਹੀਂ।
ਆ ਵੇਖ, ਤੂੰ ਵੀ ਬਹਿ ਥੱਲੇ, ਬਹਿ ਕੇ ਵੇਖ, ਤੂੰ ਵੀ ਥੱਲੇ ਵੇਖ।
ਬਹਿ ਗਏ ਜੀ, ਬਹਿ ਗਏ। ਮੈਂ ਨਾ ਬਾਈ ਠੀਕ ਹੈ ਜੀ,
ਵੇਖਿਆ ਚਵਾਈ?
ਜੋ ਮਰਜ਼ੀ ਯਾਰ, ਅਸਲ ਮੋਟਰ ਲੱਗੀ ਆ
ਅਸਲ ਮੋਟਰ ਸਾਢੇ ਸੱਤ ਦੀ,
ਸਾਢੇ ਸਾਢੇ ਸੱਤ ਦੀ।
ਸਾਢੇ ਸੱਤ ਦੀ ਮੋਟਰ ਆ।
ਵੇਖੋ ਜੀ, ਵੇਖੋ,
ਤੇ ਕੋਈ ਬੱਚਾ ਛੱਡ, ਬੱਚਾ ਨਾ ਛੱਡ, ਤੁਹਾਡੀ ਮਰਜ਼ੀ। ਤੋਰੋ
ਤੋਰੋ ਤੋਰੋ ਜੀ ਕਰਾਂ ਦੀ। ਲਓ ਜੀ, ਵੇਖੋ ਕਰਾਂ ਦੀ।
ਇੱਕ ਤਰ੍ਹਾਂ ਬਾਹਰ ਕੱਢ ਕੇ ਵਿਖਾ ਵੀ ਥੱਲੇ ਹੈ ਕੀ ਇਹਦੇ।
ਆ ਜਾਨ
ਇੱਧਰ ਵੇਖ, ਤੇ ਪਿਓਰ ਦੂਜਾ ਸੂਗਾ ਵੇਖ।
ਬੈਠ ਜਾ ਕਰੋ। ਵਾਹ, ਕਿੱਥੇ ਗੱਲ ਬਣੀ ਪਈ ਹੈ ਜੀ।
ਹਾਂ,
ਸਿਰਾ ਹੀ ਲਾਇਆ ਪਿਆ ਬਾਈ ਜੀ, ਸਿਰਾ ਹੀ ਸਿਰਾ ਹੀ ਲਾਇਆ ਪਿਆ।
ਤੇਰਾ ਲੈ ਸਾਰਾ ਹੀ ਵਾ।
ਕੈਮਰਾ ਜੀ ਅਗਲੇ ਬੰਨੇ ਆਓ ਦੇਖੋ।
ਇੱਧਰ ਆਓ ਕੈਮਰਾ ਜੀ, ਦਿਖਾਓ।
ਇੱਧਰ ਵੇਖ, ਤੇ ਕੱਦ ਵੀ ਵੱਡਾ ਤੇ ਸੰਦੀਪ ਜੀ ਰੰਗ ਵੀ ਏਦਾਂ ਜਿੱਦਾਂ ਸੁਨੀਲ ਦਾ ਕੱਪੜਾ ਹੁੰਦਾ ਹਨਾ।
ਹਾਂ ਹਾਂਜੀ, ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਜੀ।
ਲੈ ਆ ਤੇ ਕਿਸੇ ਪਾਖੋਂ ਵੀ ਹੱਥ ਨਹੀਂ ਰੱਖਣ ਦਿੰਦੀ, ਇਹ ਵੀ ਕਰਮਾਂ ਵਾਲੀ ਤੇ ਪਿਓਰ ਦੂਜਾ ਸੂਆ।
ਲਿਆਓ ਜੀ। ਬਸ ਠੀਕ ਹੈ ਜੀ, ਦੋ ਜਾ ਸੂਆ ਜੀ, ਚੱਲਣ ਦੋ ਕਰਾਂ ਦੇ।
ਬਾਕੀ ਸੰਦੀਪ ਜੀ ਦੋ ਵੱਛੀਆਂ ਦੀ ਇਹ ਗੱਲ ਵਾ, ਦੂਜੀ ਵੀ ਅੱਜ ਹੀ ਸੂਈ ਆ, ਵੀ ਇਹ ਥੋੜੀ ਗੱਲ ਹੈਗੀ ਆ, ਦੂਜੀ ਵੀ ਅੱਜ ਸੂਈ ਹੈਗੀ ਆ। ਇਹ ਭਾਵੇਂ ਆਪਣੇ ਲੈ ਕੇ ਕੋਈ ਬੇਟੀ ਨੂੰ ਦੇ ਦੇ, ਭਾਵੇਂ ਆਪਣੀ ਭੈਣ ਨੂੰ ਦੇ ਦੇ ਜਾਂ ਰਿਸ਼ਤੇਦਾਰਾਂ ਨੂੰ ਦੇ ਦੇ, ਸਮਝ ਲਾ ਵੀ ਜਾਂਦਿਆਂ ਨੂੰ ਇੰਨਾ ਸਤਿਕਾਰ ਕਰਿਆ ਕਰਨਗੇ, ਖਾਲੀ ਚਾਹ ਨਹੀਂ ਪਿਆ ਕਰਨਗੇ, ਬਿਸਕੁਟ ਹੀ ਦਿਆ ਕਰਨਗੇ, ਜਿੱਦਾਂ ਦੀਆਂ ਗਾਈਆਂ।
ਆ ਇੰਨੀਆਂ ਸਿਫਤਾਂ ਹੀ ਮਿਲਣਗੀਆਂ।
ਇਹ ਇਹ ਇੰਨੀਆਂ ਸਿਫਤਾਂ ਮਿਲਣੀਆਂ, ਫੋਕੀ ਚਾਹ ਨਹੀਂ ਮਿਲੂ।
ਹਾਂ ਹਾਂ ਹਾਂ, ਫੋਕੀ ਫੋਕੀ
ਕਈ ਵਾਰਾਂ ਮਾੜਾ ਡੰਗਰ ਪੈ ਜੇ ਚਾਹ ਵੀ ਨਹੀਂ ਦਿੰਦੇ ਹਨਾ।
ਬਿਲਕੁਲ ਨਹੀਂ ਦਿੰਦੇ, ਬਿਲਕੁਲ ਬਿਲਕੁਲ ਜੀ।
ਇਹ ਜਿਹਦੇ ਘਰ ਚੱਲ ਜੂਗੀ, ਜਿੰਨੂੰ ਮਰਜ਼ੀ ਗਰੰਟੀ ਨਾਲ ਲੈ ਕੇ ਦੇ ਦੇ।
ਉਹ ਬੱਚਾ ਸਹੀ ਕਰਿਆ ਜੀ।
ਉਹ ਬੱਚਾ ਅੱਗੇ ਠੀਕ ਆ, ਜਿਹਨੂੰ ਮਰਜ਼ੀ ਲੈ ਕੇ ਦੇ ਦੋ।
ਹਾਂਜੀ ਹਾਂਜੀ,
ਇਹ ਵੱਛੀ ਦੀ ਤੇ ਇਹਦੀਆਂ ਇਹਨਾਂ ਦੀਆਂ ਸਿਫਤਾਂ ਹੀ।
ਬਿਲਕੁਲ ਜੀ।
ਹਾਂ, ਇਹਦਾ ਸੰਦੀਪ, ਮੁੱਲ ਜੋ ਮਰਜ਼ੀ ਕਰ ਸਕਦੇ ਸੀ, ਪਰ ਜਿੱਦਾਂ ਮਿਲੀ ਉਦਾਂ ਆਪਾਂ ਦੇ ਦਿੰਦੇ ਹਾਂ, ਤੈਨੂੰ ਪਤਾ ਮੇਰੀ ਆਦਤ ਦਾ।
ਹਾਂਜੀ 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 ਹਾਂਜੀ।
ਇਹ ਵੱਛੀ ਦੇਵਾਂਗੇ ਅਠਵੰਜਾ ਹਜ਼ਾਰ ਰੁਪਈਆ ਤੇ ਉਹੀ ਪੰਜ ਸੌ ਰੁਪਈਆ।
ਅਠਵੰਜਾ ਹਜ਼ਾਰ ਦੀ, ਪੰਜ ਸੌ ਸੌ
ਤੇ ਇਹ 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 ਵੀ ਜਰਸੀ ਜਿਹੜੀ ਆ ਨਾ, ਇਹ ਇੱਧਰ ਵੇਖ, ਕੋਈ ਗੱਲ ਥੋੜੀ, ਇੱਧਰ ਆ, ਇੱਧਰ ਆ, ਅੱਗੇ ਇੱਧਰ ਆ, ਵੱਛੀ ਸਿਰੇ ਦੀ।
ਆ ਵੇਖੋ ਬੱਚੀ ਆ। ਇੱਧਰ ਕੈਮਰਾ ਜੀ, ਉਧਰ ਆਓ। ਆ ਵੇਖੋ,
ਇੱਧਰ ਵੇਖ, ਵੇਖ, ਵੇਖ ਪ੍ਰੈਸ਼ਰ, ਇੱਧਰ ਵੇਖ ਪ੍ਰੈਸ਼ਰ ਵੇਖ, ਭਰਦੀਆਂ ਤੇ ਲੱਪਾਂ।
ਬਾ ਠੀਕ ਆ। ਆ ਪ੍ਰੈਸ਼ਰ ਵੇਖੋ। ਠੀਕ ਹੈ ਬਾਈ ਜੀ, ਭਰਦੇ ਆ ਭਰਦੇ
ਇੱਧਰ ਵੇਖ
ਆ। ਤਾਂ ਠੀਕ ਹੈ ਜੀ।
ਕਿੱਦਾਂ ਨਾ ਬਿਸਕੁਟ ਮਿਲਣਗੇ ਚਾਹ ਨਾ।
ਮੈਂ ਆਰਾਮ ਦੇ ਮਿਲਣਗੇ ਜੀ।
ਤੇ ਇੱਧਰ ਆ ਵੇਖ ਮਗਰ ਪੀਸ ਵੱਛੀ ਪਿਓਰ ਜਰਸੀ।
ਹਾਂ, ਵੱਛੀ ਆ ਗਈ ਮੈਂ ਜਰਸੀ। ਤੋਰੋ ਜੀ ਨੂੰ ਵੀ। ਲਓ ਜੀ, ਵੇਖੋ ਕਰਾ ਦੇ ਇਹਦਾ।
ਇੰਨਾ ਵਾ ਨਾ ਬਾਹਰ ਖਲੋ ਕੇ ਚਾਰ ਸੌ ਲੇਵਾ ਵਿਖਾ ਕੀ ਲਾਈ ਫਿਰਦੀ।
ਆ ਚੱਲੋ ਕਰੋ ਦੇ, ਲੈ ਜਾ ਨਾ ਸੱਤਾ ਹੀ ਆ।
ਮੁੜ ਕੇ ਇੱਧਰ ਵੇਖ ਆ ਕੀ ਚੀਜ਼ ਆ, ਇੱਧਰ ਵੇਖ ਸੰਦੀਪ, ਇੱਧਰ ਵੇਖ,
ਮੂੰਹ ਵੇਖੋ, ਮੂੰਹ ਜਰਸੀ ਬੈਠ ਦਾ। ਚਲੋ ਮੁੱਲ ਵੀ ਵੇਖਿਆ ਬਾਈ ਦਾ ਹੁਣ।
ਮੁੱਲ ਵੀ ਵੇਖ ਕੇ ਹੈਰਾਨ ਰਹਿ ਜਾਓਗੇ।
ਵੇਖੋ ਲੇਵਾ ਵੇਖੋ, ਹੱਥ ਚੜਾਈ ਪਈ ਬੈਠ ਨੇ, ਤੁਰਿਆ ਨਹੀਂ ਜਾਂਦਾ।
ਵੇਖ ਲੇਵਾ ਕਿੱਥੇ ਲੱਗਾ,
ਸਹੀ ਗੱਲ ਬੱਚੇ।
ਤੁਰਿਆ ਨਹੀਂ ਜਾਂਦਾ ਲੇਵੇ ਲਾ ਲਾ।
ਆ ਜਾਓ ਜੀ, ਆ ਜਾਓ, ਆ ਜਾਓ। ਜਾਓ ਕਰਾ ਦੇ। ਹਾਂਜੀ
ਇਹਦਾ ਸੰਦੀਪ ਜੀ ਤਰਤਾਲੀ ਹਜ਼ਾਰ ਰੁਪਈਆ ਰੇਟ, ਪੰਜ ਸੌ ਰੁਪਈਆ ਛੋੜ, ਸਾਢੇ ਬਿਆਲੀ ਚ।
ਠੀਕ ਆ। ਛੋੜ ਸਾਢੇ ਬਿਆਲੀ ਦੀ।
ਜਿੱਦਣ ਉਦਾਂ ਗਾਵਾਂ ਪਾਈਆਂ ਨਾ ਆਪਾਂ, ਇੱਕ ਰਿਕਾਰਡ ਪਰਮਾਤਮਾ ਨੇ ਆਪਾਂ ਨੂੰ ਬਣਾ ਕੇ ਦਿੱਤੇ, ਪਹਿਲੇ ਦੋ ਮਿੰਟਾਂ 'ਚ ਸਾਰਾ ਮਾਲ ਸੇਲ।
ਹਾਂਜੀ। ਅੱਛਾ, ਵਾਹ ਜੀ,
ਤੇ ਅੱਜ ਤੱਕ ਫੋਨ ਆਈ ਜਾਂਦੇ ਆ, ਹਫਤਾ ਹੋ ਗਿਆ ਤੇ ਫੋਨ ਹੀ ਆਈ ਜਾਂਦੇ ਆ ਕਿ ਗਾਈਆਂ ਹੈਗੀਆਂ ਦਸ ਬਾਰਾਂ ਪੰਦਰਾਂ ਹਜ਼ਾਰ ਤੱਕ ਵੀ।
ਹਫਤਾ ਹੋ ਗਿਆ ਜੀ। ਹਾਂ
ਜਿਹੜੀ ਪੰਤਾਲੀ ਦੀ ਗਾਈ ਲਾਈ ਨਾ, ਸੱਠ ਹਜ਼ਾਰ ਦਾ ਵੀ ਆਫਰ ਦਿੱਤਾ ਵੀ ਦੇ ਦਿਓ।
ਜੀ, ਜਵਾਨ ਜਵਾਨ ਹੀ ਹੈ ਜੀ।
ਉਹ ਆਂਦੇ ਨਵਾਂ ਸ਼ਹਿਰ ਗਈ, ਉਹਨਾਂ ਨੂੰ ਦੇ ਦਿੱਤੀ।
ਬਿਲਕੁਲ ਬਿਲਕੁਲ।
ਇਹ ਸੰਦੀਪ ਜੀ ਸੱਤ ਕਿਲੋ ਦੁੱਧ,
ਹਾਂਜੀ ਹਾਂਜੀ ਹਾਂਜੀ।
ਸੱਤ ਕਿਲੋ ਦੁੱਧ, ਢਾਈਆਂ ਮਹੀਨਿਆਂ ਦੀ ਗੱਭਣ, ਸੱਤ ਕਿਲੋ ਦੁੱਧ, ਢਾਈਆਂ ਮਹੀਨਿਆਂ ਦੀ ਗੱਭਣ।
ਠੀਕ ਆ। ਹਾਂਜੀ
ਤੇ ਜਿੱਥੇ ਤੁਹਾਡਾ ਜੀ ਕਰਦਾ ਵਾ ਚੋਲੋ।
ਹਾਂਜੀ, ਉੱਥੇ ਚਲੋ।
ਤੇ ਦੂਜੀ ਗੱਲ ਇਹਦੀ ਇਹ ਆ, ਆਪਣੀ ਚੈੱਕ ਕਰਾ ਕੇ ਖੜਨੀ ਆ, ਠੀਕ ਆ ਨਾ?
ਠੀਕ ਆ, ਬਿਲਕੁਲ।
ਤੇ ਜੇ ਐਦਾਂ ਮੰਗਵਾ ਲਈ ਆ ਤੇ ਡਾਕਟਰ ਘਰ ਜਾਂਦਿਆਂ ਨੂੰ ਹੋਣਾ ਚਾਹੀਦਾ ਵਾ, ਚੈੱਕ ਕਰਕੇ ਤੇ ਪੈਸੇ ਦੇ ਦੇ, ਮਗਰੋਂ ਨਹੀਂ ਕਿਸੇ ਨੂੰ ਕੁਛ ਕਹਿ।
ਹਾਂ ਹਾਂ ਹਾਂ, ਬਿਲਕੁਲ ਸਹੀ ਗੱਲ ਹੈ ਜੀ।
ਜੇ ਐਦਾਂ ਮੰਗਾਉਣੀ ਆਨਲਾਈਨ ਤੇ ਡਾਕਟਰ ਘਰ ਹੋਣਾ ਚਾਹੀਦਾ ਵਾ, ਚੈੱਕ ਕਰਾ ਕੇ ਤੇ ਪੇਮੈਂਟ ਕਰ ਦੋ।
ਹਾਂਜੀ ਬਸ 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 ਬਸ, ਬਿਲਕੁਲ।
ਤੇ ਜੇ ਲੱਗੇ ਆਪਾਂ ਨੂੰ ਖਾਲੀ ਤੇ ਮੇਰੀ ਮੇਰੀ ਚੈੱਕ ਹੋਈ ਆ, ਮੈਂ ਕਰਾਤੀ ਆ ਢਾਈਆਂ ਮਹੀਨਿਆਂ ਤੇ।
ਮੇਰੀ ਬਿਲਕੁਲ ਜੀ। ਹਾਂਜੀ,
ਜੇ ਇੱਥੇ ਆਉਣਾ ਤੇ ਆਪਣਾ ਗੱਭਣ ਡਾਕਟਰ ਲੈ ਕੇ ਆ, ਢਾਈਆਂ ਮਹੀਨਿਆਂ ਦੀ ਗੱਭਣ
ਬਸ ਬਸ ਬਸ। ਤੋਰੋ ਜੀ ਇਹਨੂੰ, ਕੱਢੋ ਬਾਹਰ ਕਰੋ। ਲਓ ਜੀ, ਡਾਕਟਰ ਚੈੱਕ ਕਰਾ ਕੇ।
ਆਪਣੀ ਚੈੱਕ ਕਰਾ ਕੇ
ਹਾਂਜੀ, ਤੋਰੋ ਲੰਮੀ ਸੀਲ ਠੰਡੀ ਪੂਰੀ, ਚੱਲਣ ਦੋ।
ਉਹ ਪੂਰੀ
ਲੈ ਯਾਰ, ਆ ਵੇਖੋ।
ਲੈ ਆਓ।
ਆ ਜਾਓ ਜੀ, ਆ ਜਾਓ, ਆ ਜਾਓ।
ਬਸ ਠੀਕ ਹੈ, ਚੱਲਾਂ ਜੀ।
ਤੇ ਮੁੱਲ ਵੀ ਸੰਦੀਪ ਜੀ ਛੋਟਾ ਜਿਹਾ ਹੀ ਆ, ਪਹਿਲੇ ਤਿੰਨਾਂ ਮਿੰਟਾਂ ਵਾਲਾ ਹੀ ਆ ਇਹਦਾ ਵੀ।
ਹਾਂਜੀ,
ਇਹਦਾ ਸੰਦੀਪ ਜੀ ਮੁੱਲ ਹੈਗਾ ਜੇ ਵੀਹ ਹਜ਼ਾਰ ਰੁਪਈਆ ਤੇ ਪੰਜ ਸੌ ਛੋੜ, ਸਾਢੇ ਉੱਨੀ ਦੀ ਰਹਿ ਗਈ ਆ।
ਲਓ ਪੰਜ ਸੌ ਹੀ ਛੋੜ, ਸਾਢੇ ਉੱਨੀ ਰਹਿ ਗਏ ਜੀ। ਹਾਂਜੀ ਹਾਂਜੀ,
ਦੁੱਧ ਵੀ ਪੀ ਜਾਓ ਤੇ ਗਾਂ ਵੀ ਆਸ ਆ ਵੀ ਪੈਸੇ ਆਉਣੇ ਆ, ਘੱਟੋ ਘੱਟ ਚਾਲੀ ਹਜ਼ਾਰ ਦੀ ਵੱਛੀ ਐਵੇਂ ਵਿਕਦੀ ਆ ਤਿਆਰ ਹੋ ਕੇ, ਹਨਾ।
ਬਿਲਕੁਲ ਬਿਲਕੁਲ ਜੀ।
ਤੇ ਚੁੱਪ ਕਰਕੇ ਨਾਲੇ ਤਿਆਰ ਕਰੀ ਜਾਓ, ਉਦਾਂ ਰੱਸੀ ਜ਼ਰੂਰ ਪਾਉਂਦੇ ਆ ਤੇ ਪੱਗਦਾ ਜਿਹੜੀ ਚੀਜ਼ ਉਹ ਕਰਦੇ ਉਹ ਚੀਜ਼ ਅਸੀਂ ਵੀ ਕਰਦੇ ਹੈਗੇ।
ਪਾਣੀ ਮਿਲਦਾ, ਠੀਕ, ਬਿਲਕੁਲ ਬਿਲਕੁਲ।
ਇਹੋ ਸੰਦੀਪ ਜੀ ਮਾਲ ਆ, ਮਾਲ ਐਰਕਾ ਪਰਮਾਤਮਾ ਦੀ ਕਿਰਪਾ ਸੁਥਰਾ ਤੇ ਚੰਗਾ ਵਾ।
ਸੁਥਰਾ ਚੰਗਾ,
ਚਲੋ ਪੈਸੇ ਵੀ ਚੰਗੇ ਆ ਤੇ ਮਾਲ ਵੀ ਬੜਾ ਸਾਫ਼ ਆ, ਹਨਾ।
ਬਹੁਤ ਚੰਗਾ, ਬਿਲਕੁਲ ਜੀ। ਹਾਂਜੀ,
ਤੇ ਬਾਕੀ ਵੀਰਾਂ ਨੂੰ ਇਹੋ ਹੀ ਬੇਨਤੀ ਆ ਵੀ ਆਇਆ ਕਰੋ ਤੇ ਤਸੱਲੀ ਕਰਿਆ ਕਰੋ। ਹੁਣ ਦਿਨ ਵਧੀਆ ਆ ਗਏ, ਠੰਡ ਨਹੀਂ ਹੈਗੀ, ਠੀਕ ਆ ਨਾ।
ਠੰਡ ਨਹੀਂ ਹੈਗੀ, ਬਿਲਕੁਲ ਜੀ, ਬਿਲਕੁਲ।
ਤੇ ਆਨਲਾਈਨ ਉਹਨਾਂ ਵੀਰਾਂ ਵਾਸਤੇ ਆ ਵੀ ਜਿਹੜੇ ਆਪਣਾ ਕੋਲ ਪਹਿਲਾਂ ਲੈਂਦੇ ਆ, ਨਵੇਂ ਵਾਸਤੇ ਨਵਾਂ ਆਪਣੇ ਆਵੇ ਤਸੱਲੀ ਕਰੇ ਤੇ ਲੈ ਕੇ ਚਲੇ ਜਾ, ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਹਰ ਵਾਰਾਂ ਦੀ ਧਾਰ ਨਾ ਵੀਰ ਤੁਹਾਡੇ ਦਾ ਸਰਵਣ ਸਿੰਘ, ਪਿੰਡ ਪੱਡੇ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ ਹਾਂਜੀ,
ਨਜ਼ਦੀਕ ਡੇਰਾ ਬਿਆਸ ਵੀ ਹੈਗਾ ਜੇ, ਮਹਿਤਾ ਵੀ ਇੱਕ ਪਾਸਿਓਂ ਲੱਗਦਾ, ਸ੍ਰੀ ਹਰਗੋਬਿੰਦਪੁਰ ਵੀ ਇੱਕ ਪਾਸਿਓਂ ਲੱਗਦਾ ਜੇ। ਉਹ ਤੋਂ ਬਾਅਦ ਵੀ ਫੋਨ ਕਰ ਲਿਆ ਕਰੋ, ਠੀਕ ਆ ਨਾ।
ਬਿਲਕੁਲ ਜੀ।
ਨਾ ਪਤਾ ਲੱਗੇ ਤੇ ਫੋਨ ਕਰ ਲਿਆ ਕਰੋ। ਤੇ ਬਟਾਲਾ ਉਹਦਾ ਇੱਥੋਂ ਤੀਹ ਕਿਲੋਮੀਟਰ ਆ ਸੰਦੀਪ ਜੀ, ਤਹਿਸੀਲ ਬਟਾਲਾ ਆ ਹੈ, ਇੱਥੋਂ ਤੀਹ ਕਿਲੋਮੀਟਰ ਹੈਗਾ ਹੀ ਆ।
ਠੀਕ ਹੈ, ਹਾਂਜੀ ਹੈਗੇ ਜੀ, ਤੀਹ ਕਿਲੋਮੀਟਰ।
ਤੇ ਬਾਕੀ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਹੌਸਲਾ ਵਧਾਈ ਜ਼ਿਆਦਾ ਕਰਿਆ ਕਰੋ। ਬੜਾ ਮਿਹਨਤ ਨਾਲ ਮਾਲ ਲੱਭਣਾ ਪੈਂਦਾ ਹੈਗਾ ਵਾ, ਇੰਨਾ ਸੌਖਾ ਨਹੀਂਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਮੁੜ ਕੇ ਫਿਰ ਭਾਅ ਵੀ ਨਾਲ ਸੋਚਣਾ ਪੈਂਦਾ, ਕਈ ਕੁਛ ਕਰਕੇ ਸਾਰੀ ਮਿਹਨਤ ਕਰਨੀ ਪੈਂਦੀ ਆ।
ਤੁਹਾਡੇ ਨਾਲ।
ਤੇ ਬਾਕੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।